ਦੇਵ ਜੀ ਮਹਾਰਾਜ ਜੀ ਆਪਣੇ ਜੀਵਨ ਦੇ ਵਿੱਚ ਕੌਤਕ ਕਰਦਿਆਂ ਜਿਵੇਂ ਪਸ਼ੂਆਂ ਨੂੰ ਚਾਰਨ ਜਾਂਦੇ ਸਨ, ਜ਼ਿਮੀਂਦਾਰ ਦਾ ਖੇਤ ਖਰਾਬ ਕਰਤਾ ਹੈ। ਇਸੇ ਤਰ੍ਹਾਂ ਇਸ ਚਿੱਤਰ ਦੇ ਵਿੱਚ ਦਿਖਾਇਆ ਗਿਆ ਹੈ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿਵੇਂ ਖੇਤ ਜਿਹੜੇ ਹਨ, ਜਿਹੜੇ ਹਰੇ ਕੀਤੇ ਹਨ, ਉਹ ਆਪ ਇਤਿਹਾਸ ਸਿੱਖ ਸੰਗਤਾਂ ਜਾਣਦੀਆਂ ਹੋ। ਇਸੇ ਤਰ੍ਹਾਂ ਹੀ ਇਹ ਰਾਏ ਬੁਲਾਰ ਦੇ ਕੋਲ ਜੋ ਸ਼ਿਕਾਇਤ ਜਾਂਦੀ ਹੈ, ਉਹ ਚਿੱਤਰ ਦੇ ਵਿੱਚ ਦਿਖਾਇਆ ਗਿਆ ਹੈ। ਉਹ ਜੱਟ ਵਿਖਾਇਆ ਗਿਆ ਹੈ ਕਿ ਸ਼ਿਕਾਇਤ ਕਰ ਰਿਹਾ ਹੈ। ਇਸੇ ਤਰ੍ਹਾਂ ਬਾਬਾ ਕਾਲੂ ਜੀ ਨੂੰ ਸੱਦਿਆ ਗਿਆ, ਬਾਅਦ 'ਚ ਇੱਥੋਂ ਘੱਲਿਆ ਗਿਆ ਔਰ ਖੇਤ ਜਿਹੜੇ ਜਾ ਕੇ ਜਦੋਂ ਵੇਖੇ ਹਨ ਤੇ ਇਵੇਂ ਹਰੇ ਭਰੇ ਖੇਤ ਨਜ਼ਰ ਆਏ ਹਨ। ਇਹ ਕਰਾਮਾਤ ਨੂੰ ਵੇਖ ਕਰਕੇ ਰਾਏ ਬੁਲਾਰ ਇਤਿਆਦਿਕ ਬਹੁਤ ਹੀ ਪ੍ਰਸੰਨ ਹੋਏ। ਤੇ ਇਸੇ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਜੋ ਇਵੇਂ ਬੈਠੇ ਸਨ, ਪਸ਼ੂਆਂ ਨੂੰ ਚਾਰਦੇ ਸਨ, ਸਮਾਂ ਆਇਆ, ਧੁੱਪ ਆ ਗਈ, ਰੁੱਖ ਦੇ ਛਾਂ ਜਿਹੜੀ ਸੀ ਹਟ ਗਈ। ਤਦੋਂ ਫਿਰ ਸੱਪ ਨੇ ਆ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਦੀ ਛਾਂ ਕੀਤੀ। ਇਹ ਕੌਤਕ ਨੂੰ ਵੇਖ ਕਰਕੇ ਇਸੇ ਤਰ੍ਹਾਂ ਰਾਏ ਬੁਲਾਰ ਬਹੁਤ ਖੁਸ਼ ਹੋਇਆ ਔਰ ਇਵੇਂ ਗੁਰੂ ਨਾਨਕ ਦੇਵ ਨਿਰੰਕਾਰ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰ ਰਿਹਾ। ਇਵੇਂ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਇਹ ਬੰਦ ਕਰ ਦਿਓ।